ਕਣਕ ਦੀ ਫਸਲ ਵਿੱਚ ਜ਼ਿਆਦਾ ਲੇਟ ਹਰਬੀਸਾਈਡ ਕਰਨ ਦਾ ਕਿੰਨਾ ਕੁ ਨੁਕਸਾਨ ਹੈ, ਅੱਜ ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਲਾਈਵ ਜਿਹੜੀਆਂ ਤਸਵੀਰਾਂ ਦਿਖਾਵਾਂਗਾ। ਕਿਰਪਾ ਕਰਕੇ ਵੀਡੀਓ ਨੂੰ ਪੂਰਾ ਦੇਖਿਓ। ਤੇ ਕਣਕ ਦੀ ਫਸਲ ਦੇ ਵਿੱਚ ਕਾਫੀ ਖੇਤਾਂ ਦੇ ਵਿੱਚ ਦਿੱਕਤ ਆਈ ਹੋਈ ਹੈ, ਛਿੱਟੇ ਜਿਹੜੇ ਟੇਢੇ ਵਿੰਗੇ ਆ, ਅੱਧੀ ਨਿਸਰ ਗਈ, ਅੱਧੀ ਹਲੇ ਗੋਭ ਦੇ ਵਿੱਚ ਕਣਕ ਦੀ ਫਸਲ ਫਿਰਦੀ ਹੈ। ਇਹਨਾਂ ਦੇ ਕਾਰਨ ਕੀ ਹੈ ਵੀ ਜਿਹੜੇ ਛਿੱਟੇ ਆ ਟੇਢੇ ਵਿੰਗੇ ਹੋ ਰਹੇ ਆ, ਉਹ ਖਿੱਲਰ ਰਹੇ ਹੈਗੇ, ਪ੍ਰੋਪਰ ਚੰਗੀ ਤਰ੍ਹਾਂ ਕਣਕ ਜਿਹੜੀ ਨਿਸਰ ਨਹੀਂ ਰਹੀ। ਬੱਲੀਆਂ ਦੇ ਵਿੱਚ ਦਾਣੇ ਆ ਜਿਹੜੇ, ਜਿੱਥੇ ਦਾਣਾ ਭਰਨਾ ਮੱਖੀ ਦੇ ਵਿੱਚ, ਉੱਥੇ ਵੀ ਲੱਗਦਾ ਆਪਾਂ ਨੂੰ ਯਾਰ ਵੀ ਕਣਕ ਦੀ ਫਸਲ ਦੇ ਵਿੱਚ ਦਾਣੇ ਨਹੀਂ ਪੈਣੇ, ਬੱਲੀ ਦੇ ਵਿੱਚ ਦਾਣੇ ਨਹੀਂ ਪੈਣੇ। ਤੇ ਲੇਟ ਹਰਬੀਸਾਈਡ ਦਾ ਕਿੰਨਾ ਕੁ ਨੁਕਸਾਨ ਹੈ, ਕਿਉਂਕਿ ਕਿਸਾਨਾਂ ਨੂੰ ਹਰ ਰੋਜ਼ ਜਦੋਂ ਖੇਤਾਂ ਦੇ ਵਿੱਚ ਕਿਸਾਨਾਂ ਦੇ ਨਾਲ ਡੇਲੀ ਅੱਠ ਤੋਂ ਦਸ ਕਿਸਾਨਾਂ ਦੇ ਨਾਲ ਡੇਲੀ ਵਿਚਰਦੇ ਹਾਂ ਤੇ ਦੇਖਣ ਨੂੰ ਇਹੀ ਮਿਲਦਾ ਕਣਕ ਨਿਸਰ ਵੀ ਰਹੀ ਹੈ ਜਾਂ ਕਣਕ ਗੱਭ ਅਵਸਥਾ 'ਚ ਹੈ, ਫਿਰ ਵੀ ਕਿਸਾਨ ਟੂ ਫੋਰ ਡੀ ਜਾਂ ਐਕਸੀਅਲ ਦੋਨੇ ਜਿਹੜੇ ਟੈਕਨੀਕਲ ਕਰਨ ਦੇ ਲਈ ਮਨ ਬਣਾ ਰੱਖਿਆ, ਕਿਉਂਕਿ ਪਹਿਲਾਂ ਕਿਸਾਨਾਂ ਨੇ ਸਪਰੇਅ ਨਹੀਂ ਹੋਈ ਕਿਉਂਕਿ ਮੌਸਮ ਨੇ ਸਾਥ ਨਹੀਂ ਦਿੱਤਾ। ਕਿਤੇ ਚੌੜੇ ਪੱਤੇ ਵਾਲਾ, ਕਿਤੇ ਬਾਥੂ ਹੈ, ਕਿਤੇ ਖੜਵਾਥੂ ਹੈ। ਕਹਿਣ ਦਾ ਭਾਵ ਵੀ ਇਹ ਕਣਕ ਦੇ ਉੱਪਰ ਦੀ ਹੋ ਰਿਹਾ। ਕਿਸਾਨ ਕਹਿੰਦਾ ਵੀ ਸਾਨੂੰ ਇਹ ਬੁਰਾ ਲੱਗਦਾ, ਦੇਖਣ ਵਾਲੇ ਸਾਨੂੰ ਟੋਕਦੇ ਆ, ਕਿਉਂਕਿ ਹੁਣ ਕੋਈ ਵੀ ਹਰਬੀਸਾਈਡ ਕਰਨ ਦਾ ਤੁਸੀਂ ਫੈਸਲਾ ਨਾ ਲਓ। ਜੇ ਮੰਨ ਲਓ ਜਿਵੇਂ ਨਰਮਿਆਂ ਵਾਲਾ ਏਰੀਆ, ਚਾਲੀ ਦਿਨ ਦੀ ਕਣਕ, ਪੰਤਾਲੀ ਦਿਨ ਦੀ ਕਣਕ, ਪੰਜਾਹ ਦਿਨ ਦੀ ਕਣਕ ਹੈਗੀ ਤਾਂ ਤੁਸੀਂ ਫੈਸਲਾ ਲੈ ਲਓ। ਪੰਜਾਹ ਦਿਨ ਤੋਂ ਪਲੱਸ ਜੇ ਕਣਕ ਹੋ ਰਹੀ ਆ, ਉੱਥੇ ਤੁਸੀਂ ਕੋਈ ਵੀ ਹਰਬੀਸਾਈਡ ਨਾ ਕਰੋ। ਵਿੱਚ ਕਿਸਾਨ ਕਹਿ ਰਿਹਾ ਬਾਈ ਸਾਡੇ ਗੁੱਲੀ ਡੰਡੇ ਦੇ ਕਿਤੇ ਕਿਤੇ ਦੌਗੀਆਂ ਨੇ, ਅਸੀਂ ਟੋਪਿਕ ਕਰ ਸਕਦੇ ਹਾਂ। ਇਕੱਲੀ ਟੋਪਿਕ ਕਰਨ ਦਾ ਮਨ ਹੈ ਤਾਂ ਕਰ ਲਓ, ਨਹੀਂ ਕੋਈ ਹਰਬੀਸਾਈਡ ਦਾ ਤੁਸੀਂ ਪੰਗਾ ਨਾ ਲਓ। ਕਿਉਂਕਿ ਕੱਲ੍ਹ ਵੀ ਚੈ ਇੱਕ ਚੈਨਲ 'ਤੇ ਵੀਡੀਓ ਆਈ ਆ, ਕਿਸਾਨ ਨੇ ਪਤਾ ਨਹੀਂ ਕੀ ਕੀਤਾ ਕੀ ਨਾ, ਉਹਦੀ ਸਾਰੀ ਕਣਕ ਜਿਹੜੀ ਸੜ ਕੇ ਤਬਾਹ ਹੋ ਗਈ। ਪਤਾ ਨਹੀਂ ਦੋ ਦਵਾਈਆਂ ਮਿਕਸ ਕੀਤੀਆਂ, ਕਰਨ ਦੇ ਵਿੱਚ ਗਲਤੀ ਹੈ ਜਾਂ ਕਿੱਥੇ ਗਲਤੀ ਉਹ ਆਪਾਂ ਨੂੰ ਨਹੀਂ ਪਤਾ। ਉਸ ਚੈਨਲ ਦੇ ਉੱਪਰ ਵੀਡੀਓ ਆਈ ਸੀ, ਕਹਿਣ ਦਾ ਭਾਵ ਵੀ ਕਣਕ ਦਾ ਨੁਕਸਾਨ ਦਿਖਾਇਆ ਸੀਗਾ। ਇਸੇ ਤਰ੍ਹਾਂ ਹੀ ਇਸ ਪਲਾਟ ਦੇ ਵਿੱਚ ਹੋਇਆ, ਕਿਸਾਨ ਨੇ ਐਕਸਲ ਕੀਤੀ ਹੈ ਪਲੱਸ ਟੂ ਫੋਰ ਡੀ ਕੀਤੀ ਹੈ, ਕਣਕ ਦੂਸਰੀ ਕਣਕ ਗੱਭ ਅਵਸਥਾ 'ਚ ਹੈਗੀ ਅਤੇ ਇਹ ਕਣਕ ਦੀਆਂ ਦੌਗੀਆਂ ਜਿਹੜੀਆਂ ਥੱਲੇ ਲੱਗ ਚੁੱਕੀਆਂ ਨੇ। ਕਣਕ ਨੁਕਸਾਨ ਦਿਖ ਰਿਹਾ, ਕਣਕ ਦਾ ਵੀ ਨੁਕਸਾਨ ਜਿਹੜਾ ਇਹ ਹੋਇਆ। ਮੈਂ ਮੇਰੇ ਕਿਸਾਨਾਂ ਨੂੰ ਇਹੀ ਬੇਨਤੀ ਕਰਦਾ ਵੀ ਗੱਭ ਅਵਸਥਾ ਸਮੇਂ ਕਣਕ ਦੀ ਫਸਲ ਨੂੰ ਤਾਕਤ ਦਿਓ, ਨਾ ਕਿ ਉਹਨੂੰ ਸਟ੍ਰੈਸ, ਨਾ ਕਿ ਉਹਨੂੰ ਕੋਈ ਇਸ ਤਰ੍ਹਾਂ ਦਾ ਪੇਨ ਦਿਓ ਜਿਹਦੇ ਨਾਲ ਉਹ ਆਪਦਾ ਝਾੜ ਘਟਾ ਜੇ।
ਹੁਣ ਕਣਕ ਅੱਸੀ ਦਿਨ ਦੀ, ਪਚਾਸੀ ਦਿਨ ਦੀ ਆ, ਉੱਥੇ ਆਪਾਂ ਕੋਈ ਗਲਤ ਹਰਬੀਸਾਈਡ ਕਰ ਲੈਂਦੇ, ਉੱਥੇ ਆਪਣਾ ਕਾਫੀ ਨੁਕਸਾਨ ਜਿਹੜਾ ਹੋ ਜਾਂਦਾ। ਹੁਣ ਜਿਵੇਂ ਛਿੱਟੇ ਟੇਢੇ ਵਿੰਗੇ ਹੋ ਰਹੇ ਆ, ਛਿੱਟਿਆਂ ਦੇ ਵਿੱਚ ਦਾਣੇ ਘੱਟ ਆ, ਜਿਹੜੀਆਂ ਜ਼ਿਆਦੇ ਕਾਫੀ ਪਹਿਲਾਂ ਵੈਰਾਈਟੀਆਂ ਬੀਜੀਆਂ ਗਈਆਂ ਨੇ, ਉਹਦੇ ਜਦੋਂ ਕਿਸਾਨ ਬੱਲੀ ਨੂੰ ਖੋਲ੍ਹ ਕੇ ਦੇਖਦੇ ਆ, ਐਂ ਲੱਗਦਾ ਯਾਰ ਵੀ ਇਹਦੇ ਵਿੱਚ ਕੋਈ ਦਾਣਾ ਨਹੀਂ ਭਰਨਾ, ਬੱਲੀ ਟੇਢੀ ਵਿੰਗੀ ਆ। ਉਹਦਾ ਕਾਰਨ ਹੈ, ਇੱਕ ਤਾਂ ਆਪਾਂ ਮੈਗਰੀ ਦੀਆਂ ਸਪਰੇਹਾਂ, ਜਿੰਕ ਦੀਆਂ ਸਪਰੇਹਾਂ ਬਹੁਤ ਘੱਟ ਕਰਦੇ ਆ। ਦੂਸਰੀ ਗੱਲ, ਜੇ ਹੁਣ ਬੱਲੀ ਤੁਹਾਡੀ ਖਿੱਲਰ ਰਹੀ ਆ, ਉਹ ਜ਼ਿਆਦਾ ਘਾਟ ਹੈਗੀ ਬੋਰਨ ਦੀ। ਤੀਸਰੀ ਗੱਲ, ਜੇ ਹੁਣ ਜਿਹੜੇ ਛਿੱਟੇ ਆ, ਛਿੱਟੇ ਵਿੱਚ ਖਾਲੀ ਵੀ ਹੋ ਰਹੇ ਆ, ਉਹ ਮੇਨ ਘਾਟ ਹੈਗੀ ਪੋਟਾਸ਼ ਦੀ। ਜਿੱਥੇ ਕਣਕ ਜਦੋਂ ਸਾਡੀ ਕਣਕ ਗੋ ਗਰਭ ਅਵਸਥਾ ਸਮੇਂ ਹੁੰਦੀ ਹੈ, ਉਦੋਂ ਕਣਕ ਦੀ ਫਸਲ ਦੇ ਵਿੱਚ ਤੁਸੀਂ ਐਨ ਪੀ ਕੇ ਕਰ ਸਕਦੇ ਹੋ, ਪੋਟਾਸ਼ ਕਹਿੰਦੇ ਜਿਹਨੂੰ ਆਪਾਂ, ਤੇਰਾਂ ਜਾਂ ਪੰਤਾਲੀ ਵੀ ਆਉਂਦਾ, ਉਹਦੇ ਵਿੱਚ ਜ਼ੀਰੋ ਬਵੰਜਾ ਚੌਂਤੀ ਵੀ ਆਉਂਦਾ, ਉਹਦੇ ਵਿੱਚ ਪੰਜਾਹ ਸੱਠ ਗ੍ਰਾਮ ਬੋਰਨ ਅਤੇ ਜਿੰਕ ਵੀ ਪਾ ਸਕਦੇ, ਕਿਉਂਕਿ ਝੰਡੇ ਪੱਤੇ ਨੂੰ ਵੀ ਤਾਕਤ ਦੇਣੀ ਜ਼ਰੂਰੀ ਹੈ। ਜੇ ਤੁਹਾਡਾ ਝੰਡਾ ਪੱਤਾ ਐਕਟਿਵ ਹੈ ਤਾਂ ਤੁਹਾਡੀ ਕਣਕ ਦੀ ਫਸਲ ਐਕਟਿਵ ਹੈ। ਦੇਣੀ ਤਾਂ ਝੰਡੇ ਪੱਤੇ ਨੂੰ ਆਪਾਂ ਨੇ ਤਾਕਤ ਹੈ ਵੀ ਆਪਣਾ ਜਿਹੜਾ ਝਾੜ ਵਧੀਆ ਬਣ ਸਕੇ, ਅਤੇ ਉਹਦੇ ਵਿੱਚ ਆਪਾਂ ਕਦੇ ਕੁਛ ਮਿਕਸ ਕਰ ਲਿਆ, ਕਦੇ ਕੁਛ ਮਿਕਸ ਕਰ ਲਿਆ। ਵਿੱਚ ਕਿਸਾਨ ਇਸ ਤਰ੍ਹਾਂ ਦੇ ਆ ਮੇਰੇ ਕੋਲ ਹੈਗੇ ਆ, ਵਿੱਚ ਫੰਗੀਸਾਈਡ ਪਾ ਲੈਂਦੇ ਆ, ਵਿੱਚ ਐਨ ਪੀ ਕੇ ਪਾ ਲੈਂਦੇ, ਵਿੱਚ ਹੀ ਉਹਦੇ ਨਦੀਨ ਨਾਸ਼ਕ ਵਾਲੀ ਪਾ ਲੈਂਦੇ। ਮੈਨੂੰ ਐਂ ਦੱਸੋ, ਉਹ ਕਿਸਾਨ ਨੇ ਤੀਰ ਕਹੇ ਕਿਹੜਾ ਤੀਰ ਮਾਰਿਆ? ਨਾ ਤਾਂ ਕੋਈ ਉਹਨੇ ਤੀਰ ਐ ਮਾਰਿਆ ਵੀ ਮੈਂ ਇਹਦਾ ਝਾੜ ਵਧਾ ਲਾਂ, ਨਾ ਕੋਈ ਤੀਰ ਉਹਨੂੰ ਉਹ ਵੱਜਿਆ ਵੀ ਮੈਂ ਇੱਥੇ ਨਦੀ ਨਾਲ ਨਦੀਨਾਂ ਨੂੰ ਕੰਟਰੋਲ ਕਰ ਲਾਂ। ਕਿਸੇ ਪਾਸੇ ਤੀਰ ਨਹੀਂ ਵੱਜਿਆ। ਨਾਲੇ ਤਾਂ ਆਪਦੇ ਪੈਸੇ ਖਰਾਬ ਕਰ ਲਏ, ਨਾਲੇ ਫਸਲ ਦੀ ਜਿਹੜੀ ਚੰਗੀ ਸਟੇਜ ਸੀ ਉਹਨੂੰ ਗਵਾ ਲਿਆ, ਝਾੜ ਘਟਾ ਲਿਆ। ਫਿਰ ਆਪਾਂ ਦੁਕਾਨਾਂ ਵਾਲਿਆਂ ਦੇ ਪੱਲੇ ਵਗ ਜਾਂਦੇ ਹਾਂ, ਬਾਈ ਤੁਹਾਡੀ ਦਵਾਈ ਨੇ ਸਾਡਾ ਨੁਕਸਾਨ ਕਰਤਾ। ਦੁਕਾਨਦਾਰ ਵੀ ਇਹਨਾਂ ਗੱਲਾਂ ਤੋਂ ਡਰਦੇ ਆ, ਆਪਾਂ ਨੂੰ ਹੱਥ ਬੰਨ੍ਹ ਬੰਨ੍ਹ ਕਹਿੰਦੇ ਆ ਵੀ ਬਾਈ ਇੰਨੇ ਦਿਨਾਂ ਤੋਂ ਬਾਅਦ ਤੁਸੀਂ ਹਰਬੀਸਾਈਡ ਨਾ ਕਰੋ, ਜੇ ਕਰਨਾ ਇਕੱਲਾ ਇਕੱਲਾ ਕਰੋ, ਮਿਕਸ ਕਰਕੇ ਕਦੇ ਨਾ ਕਰੋ। ਜਿੱਥੇ ਕਿਤੇ ਛਿੱਟੇ ਟੇਢੇ ਵਿੰਗੇ ਹੋ ਰਹੇ ਆ, ਬੱਲੀ ਪ੍ਰੋਪਰ ਨਹੀਂ ਭਰ ਰਹੀ, ਅਤੇ ਉੱਥੇ ਮੇਰੀ ਬੇਨਤੀ ਹੈ ਕਿਸਾਨਾਂ ਨੂੰ ਵੀ ਤੁਸੀਂ ਐਨ ਪੀ ਕੇ ਦਾ ਸਹਾਰਾ ਜ਼ਰੂਰ ਲਓ, ਬੋਰਨ ਦਾ ਸਹਾਰਾ ਲਓ, ਜਿੰਕ ਦਾ ਸਹਾਰਾ ਲਓ। ਅੱਗੇ ਜਿਵੇਂ ਹੁਣ ਫਰਵਰੀ ਹੁਣ ਫਰਵਰੀ ਦਾ ਮਹੀਨਾ ਹੈ, ਇਸ ਮਹੀਨੇ ਆ ਕੇ ਐਂਡਲੇ ਐਂਡਲੇ ਦਿਨਾਂ ਦੇ ਵਿੱਚ, ਹੁਣ ਜਿਵੇਂ ਅੱਜ ਇੱਕੀ ਫਰਵਰੀ ਹੋ ਗਈ, ਇਸ ਤੋਂ ਬਾਅਦ ਜੇ ਗਰਮੀ ਪੈਂਦੀ ਹੈ ਤਾਂ ਜਿਹੜੇ ਉੱਲੀ ਰੋਗਾਂ ਦੇ ਹਮਲੇ ਆਪਾਂ ਨੂੰ ਦੇਖਣ ਨੂੰ ਮਿਲਣਗੇ। ਉੱਲੀ ਰੋਗਾਂ ਦੇ ਹਮਲੇ ਤੋਂ ਤੁਸੀਂ ਪ੍ਰੋਪੀਕੋਨਾਜ਼ੋਲ ਟਿਲਟ, ਟੈਬੂਕੋਨਾਜ਼ੋਲ ਵਰਤ ਸਕਦੇ ਹੋ, ਜਾਂ ਜਿਹੜੀ ਦੋ ਢੱਕਣਾਂ ਵਾਲੀ ਆਉਂਦੀ ਹੈ, ਜਾਂ ਅਜੋਕਸੀਸਟ੍ਰੋਬਿਨ ਪਲੱਸ ਟੈਬ ਡੈਫੂਕੋਨਾਜ਼ੋਲ ਮਿਸਟਾਟੋਫ ਵਾਲਾ, ਅਜੋਕਸੀ ਪਲੱਸ ਟੈਬੂਕੋਨਾਜ਼ੋਲ ਕਸਟੋਡੀਆ ਵਾਲਾ, ਇਹਨਾਂ ਦੀ ਤੁਸੀਂ ਡੇਢ ਸੌ ਮਿਲ ਤੋਂ ਦੋ ਸੌ ਮਿਲ ਤੱਕ ਜਿਹੜੀ ਡੋਜ਼ ਪਾ ਸਕਦੇ ਹੋ। ਤਾਕਤ ਦੇਣੀ ਜ਼ਰੂਰੀ ਹੈ ਇੱਥੇ।